ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਇਹ ਹੈ ਜੀ ਮੈਕਸੀਕਨ ਪੁਦੀਨਾ, ਇਹਨੂੰ ਅਜਵੈਣ ਵੀ ਕਹਿੰਦੇ ਆ, ਪਰ ਇਹ ਪੁਦੀਨੇ ਦਾ ਦੂਜਾ ਰੂਪ ਹੈ। ਦੇਖੋ ਤੁਸੀਂ, ਇਹਦੀਆਂ ਜੜ੍ਹਾਂ ਬਹੁਤ ਜ਼ਿਆਦਾਤਰ ਫੈਲੀਆਂ ਹੋਈਆਂ। ਇਹਨੂੰ ਲਾਏ ਨੂੰ ਸਿਰਫ ਹਲੇ ਮਹੀਨਾ ਹੋਇਆ। ਥੱਲੋਂ ਫੋਟੋ ਦੇਖੋ ਕਿੱਡੀ ਸੋਹਣੀ ਕੱਢੀ ਜਾਂਦਾ। ਇਹਦੇ ਫਾਇਦੇ ਬਹੁਤ ਹੈ। ਬੁਖਾਰ ਤੋਂ ਚੰਗਾ, ਪੇਟ ਦੇ ਅਫਾਰੇ ਤੋਂ ਚੰਗਾ। ਜੇ ਦੰਦ ਤੁਹਾਡੇ ਦਰਦ ਕਰਦੇ ਆ ਤਾਂ ਇਹਦਾ ਰਸ ਕੱਢ ਕੇ ਦੰਦਾਂ 'ਤੇ ਲਾ ਲਓ, ਉਹ ਤੋਂ ਬਹੁਤ ਜ਼ਿਆਦਾ ਵਧੀਆ। ਅਤੇ ਇਹਦੇ ਬਹੁਤ ਜ਼ਿਆਦਾ ਫਾਇਦੇ। ਇਹਦਾ ਮਹਿਕ ਹੀ ਬਹੁਤ ਜ਼ਿਆਦਾ ਸੋਹਣਾ ਮਹਿਕ ਇਹਦਾ ਅਜਵਾਇਣ ਵਰਗਾ, ਤਾਂ ਹੀ ਇਹਨੂੰ ਅਜਵਾਇਣ ਦਾ ਬੂਟਾ ਕਹਿੰਦੇ ਆ। ਪਰ ਇਹ ਹੈ ਮੈਕਸੀਕਨ ਪੁਦੀਨਾ ਹੈ। ਇਹ ਪੁਦੀਨੇ ਵਾਂਗੂ ਹੀ ਫੈਲਦਾ, ਪੁਦੀਨੇ ਵਾਂਗੂ ਜੜ੍ਹਾਂ ਕਰਦਾ। ਤਕਰੀਬਨ ਹੀ ਬਹੁਤ ਲੋਕਾਂ ਦੇ ਜ਼ਿਆਦਾ ਘਰਾਂ 'ਚ ਲੱਗਾ ਹੁੰਦਾ ਇਹ। ਮੈਂ ਵੀ ਲਿਆ ਕੇ ਲਾਇਆ, ਮੈਨੂੰ ਲਾਏ ਨੂੰ ਮਹੀਨਾ ਹੀ ਹੋਇਆ ਹਾਲੇ। ਦੇਖੋ ਤੁਸੀਂ ਜੜ੍ਹਾਂ ਕਿੰਨੀਆਂ ਫੈਲੀਆਂ ਇਹਦੀਆਂ ਅਤੇ ਬਹੁਤ ਜ਼ਿਆਦਾ ਇਹਦੀ ਮਹਿਕ ਹੀ ਬਹੁਤ ਜ਼ਿਆਦਾ ਸੋਹਣੀ ਹੈ। ਜਦੋਂ ਕੋਲ ਖੜ੍ਹਦੇ ਤਾਂ ਅਜਵਾਇਣ ਵਰਗੀ ਮਹਿਕ ਆਉਂਦੀ ਹੈ, ਤਾਂ ਹੀ ਇਹਨੂੰ ਅਜਵਾਇਣ ਦਾ ਬੂਟਾ ਕਹਿੰਦੇ। ਪਰ ਇਹਦੀ ਜਿਹੜੀ ਪ੍ਰਫੁੱਲਤਾ ਹੈ, ਜਦੋਂ ਵੱਧਦਾ ਤਾਂ ਪੁਦੀਨੇ ਵਾਂਗੂ ਵੱਧਦਾ। ਅਤੇ ਤੁਸੀਂ ਵੀ ਐਂ ਕਰੋ ਸਾਰੇ ਜਾਣੇ ਨਾ, ਸਰਦੀ ਵਿੱਚ ਇਹ ਲਾਓ ਲਿਆ ਕੇ ਆਪਣੇ ਘਰ, ਚਾਹ ਵਿੱਚ ਪਾ ਲਓ ਤੁਸੀਂ ਇਹਨੂੰ। ਥੋੜ੍ਹਾ ਜਿਹਾ ਪੱਤਾ ਵੈਸੇ ਵੀ ਚੱਬ ਸਕਦੇ ਹਾਂ ਆਪਣਾ, ਕਦੇ ਮੂੰਹ ਜਿਹਾ ਖਰਾਬ ਹੋ ਜਾਂਦਾ ਤਾਂ ਵੈਸੇ ਪੱਤਾ ਪਾ ਚੱਬ ਸਕਦੇ ਹਾਂ ਆਪਾਂ। ਅਤੇ ਇਹਦੇ ਨਾਲ ਜਿਹੜਾ ਰਸ ਬੜਾ ਨਿਕਲਦਾ ਪੱਤੇ ਵਿੱਚੋਂ, ਪੂਰਾ ਲੇਸ ਵਾਲਾ ਰਸ ਨਿਕਲਦਾ ਇਹਦੇ ਵਿੱਚੋਂ, ਬਹੁਤ ਜ਼ਿਆਦਾ ਵਧੀਆ। ਤੁਸੀਂ ਆਪਦੇ ਘਰ ਵਿੱਚ ਲਗਾਓ ਇਹ ਪੁਦੀਨੇ ਦਾ, ਮਤਲਬ ਅਜਵਾਇਣ ਦਾ ਬੂਟਾ ਕਹਿੰਦੇ, ਪਰ ਹੈ ਮੈਕਸੀਕਨ ਪੁਦੀਨਾ ਇਹ।